ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕੱਲ੍ਹ ਪਰਸੋਂ ਨਾ ਇੱਕ ਵੀਡੀਓ ਪਾਈ ਸੀ ਕਾਂਗਰਸੀਆਂ ਨੇ, ਕਾਂਗਰਸ ਨੇ ਮੀਟਿੰਗ ਕਰੀ ਸੀ, ਰੈਲੀ ਕਰੀ ਸੀ ਇੱਕ ਜਾਣੀ, ਕਾਨਫਰੰਸ ਵੀ ਕਰੀ ਸੀ ਜਿਵੇਂ ਕਹਿ ਲਓ। ਉਹਦੇ ਵਿੱਚ ਇਹਨਾਂ ਨੇ ਲਿਖਿਆ ਸੀਗਾ ਵੀ ਸਵਿਧਾਨ ਦੇ ਰਾਖੇ ਕਿ ਸਵਿਧਾਨ ਨੂੰ ਬਚਾਉਣਾ, ਪਤਾ ਨਹੀਂ ਕੁਛ ਇੱਦਾਂ ਦੀ ਗੱਲ ਸੀ, ਸਵਿਧਾਨ ਬਚਾਉਣ ਵਾਲੀ ਗੱਲ ਸੀ। ਮੈਂ ਫੋਟੋ ਹੈਗੀ ਆ, ਮੈਂ ਫੋਟੋ ਪਾਊਂਗਾ ਵੀਡੀਓ ਦੇ ਵਿੱਚ ਮੂਹਰੇ। ਪਹਿਲੀ ਗੱਲ। ਦੂਜੀ ਗੱਲ, ਨਾਲੇ ਇੱਕ ਗੱਲ ਹੋਰ ਆ, ਸਾਰਿਆਂ ਨੂੰ ਬੇਨਤੀ ਕੀਤੀ ਹੈ ਭੈਣਾਂ ਤੇ ਭਰਾਵਾਂ ਨੂੰ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜੋ ਬਿਲਕੁਲ ਫ੍ਰੀ ਆ। ਵੀਰ ਜੀ, ਚੈਨਲ ਸਬਸਕ੍ਰਾਈਬ ਕਰ ਲਓ ਪਹਿਲਾਂ ਭੈਣ ਜੀ, ਫੇਰ ਵੀਡੀਓ ਦੇਖਣ ਵਾਲੇ ਵੀਡੀਓ ਪੂਰੀ ਦੇਖਿਓ। ਇਹ 'ਚ ਇਤਿਹਾਸ ਦੀ ਗੱਲ ਕਰਨੀ ਆ ਆਪਾਂ, ਇੱਕ ਸਵਿਧਾਨ ਦੀ ਗੱਲ ਕਰਨੀ ਆ। ਉਹ ਸਵਿਧਾਨ ਜਿਹੜਾ ਸਿੱਖਾਂ ਨੂੰ ਮੰਨਦਾ ਨਹੀਂ, ਸਿੱਖਾਂ ਦੇ ਵਜੂਦ ਨੂੰ ਨਹੀਂ ਮੰਨਦਾ, ਸਿੱਖਾਂ ਨੂੰ ਹਿੰਦੂ ਲਿਖਿਆ ਹੋਇਆ ਵਾ ਤਾਂ ਸਵਿਧਾਨ ਦੇ ਹਿਸਾਬ ਨਾਲ। ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖ ਮੈਰਿਜ ਐਕਟ ਬਣਿਆ ਹੋਇਆ ਵਾ, ਇੱਥੇ ਆਪਾਂ ਨੂੰ ਹਿੰਦੂ ਮੈਰਿਜ ਐਕਟ ਦੇ ਹਿਸਾਬ ਨਾਲ ਮੈਰਿਜ ਰਜਿਸਟਰ ਕਰਾਉਣੀ ਪੈਂਦੀ ਹੈ। ਜਿਹੜੀ ਕਹਿੰਦੇ ਹੁੰਦੇ ਮੈਰਿਜ ਰਜਿਸਟਰ ਕਰਾਓ, ਰਜਿਸਟ੍ਰੇਸ਼ਨ ਕਰਾਓ, ਫਲਾਨਾ ਢਿਮਕਾ, ਹਿੰਦੂ ਮੈਰਿਜ ਐਕਟ ਦੇ ਹਿਸਾਬ ਨਾਲ ਹੁੰਦੀ ਹੈ। ਦੂਜੀ ਗੱਲ, ਇਹ ਕਹਿੰਦੇ ਨੇ ਸਵਿਧਾਨ ਨੂੰ ਬਚਾਉਣਗੇ, ਇੱਥੇ ਪੱਗਾਂ ਬੰਨ੍ਹੀ ਬੈਠੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਜਿਹੜਾ ਸਵਿਧਾਨ ਤੁਹਾਡੇ ਵਜੂਦ ਨੂੰ ਹੀ ਨਕਾਰ ਰਿਹਾ, ਤੁਸੀਂ ਉਹਦੀ ਜੈ ਜੈਕਾਰ ਕਰੀ ਜਾਂਦੇ ਹੋ, ਸਮਝ ਨਹੀਂ ਆਉਂਦੀ। ਦੂਸਰੀ ਗੱਲ, ਚੱਲ ਆਪਾਂ ਸਵਿਧਾਨ ਦੀ ਗੱਲ ਕਰ ਲੈਂਦੇ ਹਾਂ, ਬਚਾਉਣ ਦੀ ਗੱਲ ਕਰ ਲਈ ਇਹਨਾਂ ਨੇ, ਪਰ ਸਵਿਧਾਨ ਨੂੰ ਜੇ ਆਪਾਂ ਸਵਿਧਾਨ ਦੇ ਹੱਕ 'ਚ ਹਾਂ ਤਾਂ ਆਪਾਂ ਬਾਬੇ ਨਾਨਕ ਦੇ ਵਿਰੋਧ 'ਚ ਹਾਂ, ਕਿਉਂਕਿ ਸਵਿਧਾਨ ਦੇ ਵਿੱਚ ਉਹ ਗੱਲਾਂ ਨੇ ਜੋ ਬਾਬੇ ਨਾਨਕ ਨੇ ਕਰਨ ਨੂੰ ਮਨ੍ਹਾ ਕਰਿਆ ਹੋਇਆ ਇੱਕ ਸਿੱਖ ਨੂੰ। ਜਾਂ ਤਾਂ ਫਿਰ ਇਹ ਸਿੱਖ ਨਹੀਂ ਹੈਗੇ, ਸਿੱਖ ਅਖਵਾਉਣ ਦੇ ਕਾਬਿਲ ਹੀ ਨਹੀਂ ਹੈਗੇ ਕਿ ਸਿੱਖਾਂ ਨੇ ਪੱਗਾਂ ਬੰਨ੍ਹੀਆਂ ਨੇ, ਲੱਗਦੇ ਨੇ ਆਪਾਂ ਨੂੰ ਪੰਜਾਬੀਆਂ ਵਰਗੇ, ਸਰਕਾਰ ਨੇ ਛੱਡੇ ਹੋਏ ਨੇ, ਇਹ ਨਕਲੀ ਨੇ, ਜਾਅਲੀ ਨੇ। ਜੇ ਅਸਲੀ ਹੋਣ ਤਾਂ ਕਦੇ ਵੀ, ਜੇ ਬਾਬੇ ਨਾਨਕ ਦਾ ਸਿੱਖ ਆ ਜਾਏ ਉਹ ਅਸਲੀ, ਉਹਨੂੰ ਪਤਾ ਇਤਿਹਾਸ ਦਾ। ਹਾਂ, ਕੋਈ ਅਣਜਾਣੇ 'ਚ ਕਰ ਜਾਵੇ ਗੱਲ ਕੋਈ, ਹਾਂ ਸਵਿਧਾਨ ਦੀ ਜੈ ਜੈਕਾਰ ਕਰ ਗਿਆ ਅਣਜਾਣੇ 'ਚ, ਉਹ ਗੱਲ ਵੱਖਰੀ ਆ, ਪਰ ਜਿਹਨੂੰ ਪਤਾ ਮਾੜਾ ਜਿਹਾ ਇਤਿਹਾਸ ਨਾਲ ਜੁੜੋ। ਨਾਲੇ ਜੇ ਇਹ ਆਪਣੇ ਇਤਿਹਾਸ ਨਾਲ ਆਪਾਂ ਜੁੜੇ ਹੋਏ ਹਾਂ, ਆਪਾਂ ਜੜ੍ਹਾਂ ਨਾਲ ਜੁੜੇ ਹੋਏ ਹਾਂ, ਤਾਂ ਹੀ ਆਪਾਂ ਕਾਮਯਾਬ ਹਾਂ। ਜੇ ਜੜ੍ਹਾਂ ਨਾਲ ਟੁੱਟ ਗਏ ਤਾਂ ਦਰੱਖਤ ਜਿੱਡਾ ਮਰਜ਼ੀ ਬੜਾ ਹੋਵੇ, ਉਹਨੇ ਸੁੱਕਣਾ ਹੀ ਸੁੱਕਣਾ ਇੱਕ ਦਿਨ। ਜੜ੍ਹਾਂ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਬਾਬੇ ਨਾਨਕ ਨੇ ਵਰਤ, ਜਨੇਊ, ਜਠੇਰੇ ਜੋ ਵੀ ਇਹ ਕਰਦੇ ਨੇ ਢਗਵੰਜ ਆਪਣੇ, ਇਹ ਤਾਂ ਭਈਏ ਮੈਂ ਦੇਖਿਆ ਉਹ ਪਿੱਪਲਾਂ ਦੀ ਪਤਾ ਨਹੀਂ ਕੀ ਪੂਜਾ ਧਾਗੇ ਧੁਗੇ ਜਿਹੇ ਬੰਨ੍ਹ ਕੇ ਕਰੀ ਜਾਂਦੇ, ਦਰੱਖਤਾਂ ਦੀ ਕਰੀ ਜਾਂਦੇ ਨੇ। ਹੋਰ ਨਹੀਂ ਤਾਂ ਜਿੱਥੇ ਇਹ ਫੋਟੋਆਂ ਪਹਿਲਾਂ ਮੂਰਤੀਆਂ ਲੈ ਆਉਂਦੇ ਨੇ ਘਰੇ ਬਣਾਉਣ, ਪੂਜਾ ਪਾਜਾ ਕਰਨ ਨੂੰ, ਮੁੜ ਕੇ ਰੱਖ ਦਿੰਦੇ ਨੇ ਕਿਸੇ ਦਰੱਖਤ ਥੱਲੇ ਜਾਂ ਚੌਂਕ 'ਤੇ, ਉੱਥੇ ਹੀ ਮੰਦਰ ਬਣਾ ਲੈਂਦੇ ਨੇ। ਗਲਤ ਗੱਲ ਆ। ਪਹਿਲੀ ਗੱਲ ਤਾਂ ਇਹ ਮੂਰਤੀ ਬਣਵਾ ਕੇ ਲਿਆਉਂਦੇ ਨੇ, ਫਿਰ ਉਹਦੀ ਬੇਅਦਬੀ ਕਰਦੇ ਨੇ, ਸੁੱਟ ਦਿੰਦੇ ਨੇ ਉਹਨੂੰ। ਇਹ ਫੁੱਦੂ ਗੱਲਾਂ ਹੀ ਨੇ ਇਹ ਵੀ। ਮੂਰਤੀ ਪੂਜਾ ਦੇ ਬਾਬਾ ਨਾਨਕ ਬਿਲਕੁਲ ਖਿਲਾਫ ਆ। ਹੁਣ ਇਹਨਾਂ ਦਾ ਸਵਿਧਾਨ ਤਾਂ ਕਹਿੰਦਾ ਹੀ ਸਾਰਾ ਕੁਝ ਇਹਨਾਂ ਦੇ ਹਿਸਾਬ ਨਾਲ।
ਬਾਬਾ ਨਾਨਕ ਨੇ ਆਪਾਂ ਨੂੰ ਜਾਤ ਪਾਤ 'ਚ ਨਹੀਂ ਰੱਖਿਆ, ਸਵਿਧਾਨ ਦੇ ਹਿਸਾਬ ਨਾਲ ਜਾਤ ਪਾਤ ਨੇ ਪੱਕੀਆਂ। ਇਹ ਕਹਿੰਦੇ ਨੇ ਕੈਟਾਗਰੀਆਂ, ਕੈਟਾਗਰੀ ਦਾ ਮਤਲਬ ਵੀ ਤਾਂ ਉਹੀ ਆ, ਕਿਸਮ ਹੀ ਆ। ਜਾਤਾਂ ਨੂੰ ਜੇ ਜਾਤਾਂ ਵੀ ਤਾਂ ਹੀ ਕਿਸਮਾਂ ਹੀ ਬਣਾਈਆਂ ਹੋਈਆਂ ਨੇ ਇਹਨਾਂ ਨੇ ਬੰਦਿਆਂ ਦੀਆਂ, ਵੀ ਆਹ ਰਵਿਦਾਸੀਆ ਵਾ, ਰਾਮਗੜ੍ਹੀਆ ਵਾ, ਜੱਟ ਆ, ਇਹ ਫਲਾਨੇ ਆ, ਇਹ ਤਿੰਕੇ ਆ, ਉਹ ਮਰਾਸੀ ਨੇ ਜੀ, ਉਹ ਐਂ ਰੰਗੜ ਨੇ, ਫਲਾਨੇ ਨੇ। ਉਹ ਯਾਰ ਲੱਖ ਦੀ ਲਾਹਨਤ, ਕੀ ਨੇ ਇਹ ਫੁੱਦੂ ਗੱਲਾਂ। ਕੋਈ ਵਾਲਮੀਕੀ ਆ ਵਾ, ਕੋਈ ਝੀਵੀ ਆ। ਬਾਬੇ ਨਾਨਕ ਨੇ ਆਪਾਂ ਨੂੰ ਇਹ ਚੀਜ਼ਾਂ ਤੋਂ ਬਾਹਰ ਕੱਢਿਆ ਵਾ। ਤੁਸੀਂ ਜੈ ਜੈ ਸਵਿਧਾਨ ਕਰਕੇ ਉਹਦੇ ਹੱਕ 'ਚ ਆਈ ਜਾਂਦੇ ਹੋ, ਵਿਰੋਧ 'ਚ ਆਈ ਜਾਂਦੇ ਹੋ ਬਾਬੇ, ਇਹਦਾ ਮਤਲਬ ਇਹ ਹੈ ਹੀ ਨਹੀਂ ਸਿੱਖ। ਆਹ ਰਾਜਾ ਵੜਿੰਗ ਤਾਂ ਕਾਂਗਰਸ ਦਾ ਇੱਕ ਐਡੀ ਗੱਲ ਫੁੱਦੂ ਗੱਲ ਕਰਦਾ ਨਾ, ਇਹਦੀ ਵੀਡੀਓ ਦੇਖੀ ਮੈਂ, ਕਹਿੰਦਾ ਭਈਆਂ ਨੂੰ ਕਹਿੰਦਾ ਮੈਂ ਹੱਕ ਦਿਲਵਾਊਂਗਾ ਪੰਜਾਬ ਦੇ ਵਿੱਚ, ਮੈਂ ਉਹਨਾਂ ਨੂੰ ਘਰ ਦੇ, ਉਹਨਾਂ ਦੇ ਘਰ ਨਹੀਂ ਕਹਿੰਦਾ, ਉਹਨਾਂ ਕੋਲੇ ਘਰ ਨਹੀਂ ਹੈਗਾ, ਮੈਂ ਉਹਨਾਂ ਨੂੰ ਘਰ ਵੀ ਦਵਾਊਂਗਾ, ਉਹਨਾਂ ਦੀ ਰਜਿਸਟ੍ਰੇਸ਼ਨਾਂ ਕਰਾਊਂਗਾ ਕਹਿੰਦਾ। ਲੈ ਉਹ ਲੱਖ ਦੀ ਲਾਹਨਤ ਯਾਰ, ਇਹਨਾਂ ਕਰਕੇ ਤਾਂ ਪੰਜਾਬ ਦਾ ਹਾਲਾਤ ਤਾਂ ਦੇਖ ਲਓ, ਕ੍ਰਾਈਮ ਰੇਟ ਕਿੱਥੇ ਚਲੇ ਗਿਆ ਪੰਜਾਬ ਦਾ। ਪੰਜਾਬ ਇੱਕ ਨੰਬਰ ਸੂਬਾ ਸੀ, ਹਰੇਕ ਪਾਸਿਓਂ ਇਹਨਾਂ ਨੇ ਡੋਬ ਕੇ ਰੱਖਤਾ। ਪਾਣੀ ਤਾਂ ਲੁੱਟ ਲਿਆ, ਬਿਜਲੀ ਤਾਂ ਸਾਨੂੰ ਕੋਲੇ ਨਾਲ ਧੱਕੇ ਨਾਲ ਪੰਜਾਬ ਦੀ ਬਿਜਲੀ ਕੋਲੇ ਦੀ ਵੀ ਵਰਤੀ ਜਾਂਦੀ ਹੈ ਪੰਜਾਬ 'ਚ, ਜਦ ਕਿ ਸਾਡੇ ਕੋਲ ਤਾਂ ਪੰਜਾਬ ਭਾਖੜਾ ਡੈਮਾਂ ਦੀ ਬਿਜਲੀ ਬਹੁਤ ਆ, ਸਰਪਲਸ ਆ, ਪਰ ਨਹੀਂ, ਉਹ ਦਿੱਲੀ ਨੂੰ ਹਰਿਆਣੇ ਨੂੰ ਜਾਂਦੀ ਆ, ਰਾਜਸਥਾਨ ਕੰਨੀ ਨੂੰ ਜਾਂਦੀ ਆ। ਹੁਣ ਇਹ ਪਾਣੀ ਨੂੰ ਵੀ ਕਹਿੰਦਾ ਮੈਂ ਮੱਧ ਪ੍ਰਦੇਸ਼ ਤੱਕ ਭੇਜੂੰਗਾ ਆਹ ਭਗਵੰਤ ਮਾਨ, ਕਿਉਂਕਿ ਮਗਰ ਕੇਜਰੀਵਾਲ ਆ ਨਾ, ਕੇਜਰੀਵਾਲ ਤਾਂ ਹੈ ਹੀ, ਉਹ ਆਪ ਆਪਦੀ ਵੀਡੀਓ ਦੇ ਵਿੱਚ ਇੱਕ ਕਿਹਾ ਹੋਇਆ ਉਹਨੇ, ਕਹਿੰਦਾ ਅਸੀਂ ਤਾਂ RSS ਦੇ ਉਹ ਹਾਂ ਮੈਂਬਰ ਹਾਂ ਇੱਕ ਤਰੀਕੇ ਦੇ। ਕਹਿੰਦਾ ਮੇਰੇ ਬਾਬਾ, ਮੇਰੇ ਬਾਪ ਦਾ ਪੇਜ ਦਾ ਛੋਟਾ ਹੁੰਦਾ ਕਹਿੰਦਾ ਮੈਂ ਵੀ ਕਾਂਗਰਸ RSS ਦੇ ਦਾ ਉਹ ਗਏ ਹੋਏ ਹਾਂ ਅਸੀਂ ਰੈਲੀਆਂ 'ਚ। ਕਿੱਥੇ ਆਪਾਂ ਕਿਹੜਿਆਂ ਦੇ ਹੱਥਾਂ ਨੂੰ ਸੋਚਦੇ ਹਾਂ ਵੀ ਸਾਡਾ ਭਵਿੱਖ ਸੁਧਾਰਨਗੇ ਇਹ? ਇਹ ਤਾਂ ਹੋਰ ਵੀ ਡੁੱਬਣ ਲੱਗੇ ਹੋਏ ਨੇ। ਪੰਜਾਬ ਨੂੰ ਜਿਹੜਾ ਪਾਣੀ ਮਿਲਦਾ, ਹੋਰ 20-25 ਸਾਲਾਂ ਤੱਕ ਪਾਣੀ ਆ ਸਾਰਾ ਹੀ, ਇਹਨਾਂ ਨੇ ਪਾਣੀ ਸਾਰਾ ਉੱਧਰ ਜਾਈ ਜਾਂਦਾ, ਮੱਧ ਪ੍ਰਦੇਸ਼ ਤੱਕ ਨਹਿਰਾਂ ਕੱਢਣੀਆਂ ਨੇ ਕਹਿੰਦਾ ਮੈਂ, ਜਿਹੜਾ ਪੰਜਾਬ ਦਾ ਪਾਣੀ ਆ ਉੱਥੇ ਤੱਕ ਜਾਊ। ਉਹ ਪਹਿਲਾਂ ਹੀ ਉਹ ਪੰਜਾਬ ਨੂੰ ਤਾਂ ਡੁੱਬ ਖਾ ਲਿਆ ਉਹਨਾਂ ਨੇ ਯਾਰ, ਇਹ ਹੋਰ ਲੱਗਿਆ ਹੋਇਆ ਜੜ ਕੱਢਣਾ, ਇਹਨਾਂ ਨੇ ਜਮੀ ਸਿਰਾ ਕਰ ਦੇਣਾ ਮੈਨੂੰ ਲੱਗਦਾ। ਪਰ ਪੰਜਾਬ ਦੇ ਲੋਕ ਫਿਰ ਵੀ ਨਹੀਂ ਜਾਗਦੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਹੋ ਕੀ ਰਿਹਾ ਵਾ। ਇਹ ਸਵਿਧਾਨ ਜੈ ਜੈ ਸਵਿਧਾਨ ਕਰੀ ਜਾਂਦੇ ਨੇ, ਉਹ ਸਵਿਧਾਨ ਜੈ ਜੈ ਕਰੀ ਜਾਂਦੇ ਨੇ ਜਿਹੜਾ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਉਲਟ ਆ। ਹੁਣ ਤੁਸੀਂ ਆਪ ਹੀ ਡਿਸਾਈਡ ਕਰ ਲਓ ਵੀ ਤੁਸੀਂ ਜਾਤ ਪਾਤ ਦੇ ਹੱਕ 'ਚੋਂ ਸਵਿਧਾਨ ਦੇ ਹਿਸਾਬ ਨਾਲ ਜਾਂ ਬਾਬੇ ਨਾਨਕ ਦੇ ਹੱਕ 'ਚੋਂ ਇੱਕ ਸਿੱਖ ਦੇ ਬਣ ਕੇ ਰਹਿਣਾ ਵਾ ਜ਼ਿੰਦਗੀ ਦੇ ਵਿੱਚ। ਇਹ ਦੂਜੀ ਇੱਕ ਹੋਰ ਦੇਖ ਲਓ, ਇਹ ਨਫ਼ਰਤ ਕਿੰਨੀ ਕਰਦੇ ਨੇ। ਹੁਣ ਉੱਥੇ ਕੈਨੇਡਾ ਅਮੈਰੀਕਾ ਦੇ ਵਿੱਚ ਕੋਈ ਗੈਂਗਸਟਰ ਫੜਿਆ ਜਾਂਦਾ, ਜੇ ਉਹਦੇ ਮਗਰ ਪੰਜਾਬੀ ਦਾ ਨਾਂ ਆ, ਸਿੱਖਾਂ ਦਾ ਮੁੰਡਾ ਵਾ, ਪੰਜਾਬ ਦਾ ਵਾ, ਉਹਨੂੰ ਕਹਿੰਦੇ ਖਾਲਿਸਤਾਨੀ। ਉਹ ਇੰਡੀਅਨ ਕਹਿੰਦੇ ਨੇ, ਉਹ ਭਾਰਤੀ ਕਹਿੰਦੇ ਨੇ, ਇਹ ਖਾਲਿਸਤਾਨੀ। ਜਿਨ੍ਹਾਂ ਨੇ ਫੜਿਆ ਉਹ ਕਹਿੰਦੇ ਨਹੀਂ ਖਾਲਿਸਤਾਨੀ, ਇਹ ਖਾਲਿਸਤਾਨੀ ਕਹਿੰਦੇ ਨੇ। ਕੋਈ ਪੁਲਿਸ ਵਾਲਾ ਵਾ, ਵਰਦੀ 'ਚ IPS ਖੜ੍ਹਾ, ਉਹਨੂੰ ਖਾਲਿਸਤਾਨੀ। ਸਵਿਧਾਨ ਦੇ ਹਿਸਾਬ ਨਾਲ ਹੀ ਕਹਿੰਦੇ ਨੇ ਉਹ। ਜੇ ਕੋਈ ਉਹ ਸ਼ੁਭਮਨ ਸ਼ੁਭ ਕੀ ਆ ਉਹਦਾ ਨਾਂ, ਕ੍ਰਿਕਟਰ ਤੋਂ ਕੈਚ ਛੁੱਟ ਵੀ, ਉਹ ਖਾਲਿਸਤਾਨੀ। ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ ਵਾ ਵੀਰੇ। ਜੋ ਵੀ ਇਹਨਾਂ ਨੇ ਕੀਤਾ ਪੰਜਾਬ ਦੇ ਨਾਲ, ਪੰਜਾਬ ਦੇ ਨਾਲ ਕਿਸੇ ਨੇ ਪੰਜਾਬ ਦੇ ਨਾਲ, ਪੰਜਾਬ ਨੇ ਕਿਸੇ ਨਾਲ ਧੱਕਾ ਨਹੀਂ ਕਰਿਆ। ਇਹਨਾਂ ਨੇ ਪੰਜਾਬ ਦੇ ਨਾਲ ਹਰ ਵਾਰੀ ਧੋਖਾ ਹੀ ਕੀਤਾ। ਪੰਜਾਬ ਨੂੰ ਕਹਿੰਦੇ ਸੀ ਅਸੀਂ ਖੁੱਲ੍ਹਾ ਖੁਸ਼ਹਾਲ ਦੇਵਾਂਗੇ, ਜਿੱਥੇ ਪੰਜਾਬੀ ਨਿੱਘ ਮਾਣਨਗੇ ਉੱਥੇ ਕਹਿੰਦੇ ਹੁਣ ਮੌਕਾ ਨਿਕਲ ਗਿਆ। ਪੰਜਾਬ ਦੇ ਹੱਕ ਦੇ ਵਿੱਚ ਕਦੇ ਕੋਈ ਕਾਨੂੰਨ ਬਣ ਨਹੀਂ ਸਕਦਾ ਵੀਰੇ ਇਹਨਾਂ ਦੇ। ਹੁਣ ਤੁਹਾਨੂੰ ਇੱਕ ਸਿੰਪਲ ਸ਼ਬਦਾਂ ਦੇ ਵਿੱਚ ਸਮਝਾਉਣਾ, ਸਮਝੋ 20 MP ਨੇ, ਜਿਹਦੇ ਵਿੱਚੋਂ ਪੰਜਾਬ ਦੇ ਕੋਲੇ ਸਿਰਫ 2 ਨੇ, ਬਾਕੀ 18 MP ਇੱਧਰ ਉੱਧਰ ਦੇ ਨੇ, ਠੀਕ ਆ, ਦੂਜੀਆਂ ਸਟੇਟਾਂ ਦੇ ਨੇ। ਹੁਣ ਸਾਨੂੰ 11 MP ਚਾਹੀਦੇ ਨੇ ਜੇ ਅਸੀਂ ਕੋਈ ਕਾਨੂੰਨ ਬਣਾਉਣਾ। 11 MP ਕਦੇ ਵੀ ਬਣਨੇ ਨਹੀਂ ਹੈਗੇ, ਹੋਣੇ ਹੀ ਨਹੀਂ। ਹੁਣ 11 MP ਜਿਨ੍ਹਾਂ ਦੇ ਹੋਣਗੇ, ਅਗਲੇ ਉਹ ਕਾਨੂੰਨ ਬਣਾਉਣਗੇ, ਜਾਂ ਜਿਹੜੇ MP 'ਚ ਵੱਧ ਨੇ ਜਿਹੜੀ ਚੀਜ਼ ਨੂੰ ਬਣਾਉਣ ਲਈ, ਉਹ ਕਾਨੂੰਨ ਬਣਨਾ। ਹੁਣ ਪੰਜਾਬ ਕੋਲ ਤਾਂ ਹੈ ਹੀ 2 ਨੇ, ਤਾਂ ਪੰਜਾਬ ਦੇ ਹੱਕ 'ਚ ਆਊਗਾ ਕੌਣ? ਹੁਣ ਤੁਸੀਂ ਆਪ ਦੱਸੋ, ਸੋਚੋ ਮਾੜਾ ਜਿਹਾ। ਇਹਨੂੰ ਕਹਿੰਦੇ ਨੇ ਇਹ ਡੈਮੋਕ੍ਰੇਸੀ। ਆਹ ਡੈਮੋਕ੍ਰੇਸੀ ਆ ਜਿਹਦੇ ਨਾਲ ਪੰਜਾਬ ਦਾ ਪੂਰਾ ਲੰਡਾ ਵਾ। ਜਾਤ ਪਾਤ ਲਿਆਤੀ ਇਹਨਾਂ ਨੇ, ਧਰਮ ਪਰਿਵਰਤਨ ਕਰਾਉਣ ਲੱਗ ਗਏ ਜੀ, ਈਸਾਈ ਬਣਾਉਣ ਲੱਗ ਗਏ, ਗਰੀਬ ਬੰਦਿਆਂ ਨੂੰ ਟਾਰਗੇਟ ਕਰਦੇ ਨੇ ਜਾਣ ਜਾਣ ਕੇ, ਉਹ ਵੀ ਸਿਰਫ RSS ਦੀ ਸ਼ਹਿ 'ਤੇ ਆ। ਸਰਕਾਰ ਹੀ ਕਰਾ ਰਹੀ ਆ, ਡੀਪ ਸਟੇਟ ਕਰਾ ਰਹੀ ਆ ਸਾਰਾ ਕੁਛ। ਪੰਜਾਬੀਆਂ ਨੂੰ ਬਾਹਰ ਕੱਢਣ ਲੱਗੇ ਹੋਏ ਨੇ, ਪੰਜਾਬੀਆਂ ਦੀ ਮੈਜੋਰਟੀ ਖਤਮ ਕਰਨਾ, ਘੱਟ ਕਰਨਾ ਚਾਹੁੰਦੇ ਨੇ। ਘੱਟ ਹੋ ਗਈ, ਪੰਜਾਬੀਆਂ ਨੂੰ ਪਹਿਲਾਂ ਬੋਲੀ ਨਾਲ ਤੋੜਨਾ ਚਾਹੁੰਦੇ ਨੇ। ਜੇ ਬੋਲੀ ਟੁੱਟ ਗਈ ਤਾਂ ਆਪਣੇ ਆਪ ਹੀ ਅਸੀਂ ਇਤਿਹਾਸ ਨੂੰ ਟੁੱਟ ਜਾਣਾ। ਜੇ ਇਤਿਹਾਸ ਨਾਲ ਟੁੱਟ ਗਏ ਤਾਂ ਅਸੀਂ ਜੜ੍ਹਾਂ ਤੋਂ ਟੁੱਟ ਗਏ, ਜੜ੍ਹਾਂ ਤੋਂ ਟੁੱਟ ਗਏ ਤਾਂ ਜਿੱਡਾ ਮਰਜ਼ੀ ਦਰਖਤ ਆ, ਉਹਨੇ ਖਤਮ ਹੋਣਾ ਹੀ ਹੋਣਾ। ਸਵਿਧਾਨ ਦੇ ਰਾਖੇ ਲੈ ਅਖੇ ਜੀ ਬੇਅੰਤ ਸਿੰਘ ਕਹਿੰਦੇ ਜਲਦੇ ਪੰਜਾਬ 'ਚੋਂ ਭੱਜਿਆ ਨਹੀਂ ਸੀ ਛੱਡ ਕੇ। ਉਹ ਯਾਰ ਚੱਲ ਛੱਜਾ ਭੱਜਿਆ ਨੂੰ ਕਹਾ, ਉਹ ਮੈਰਾਥਨ ਕਰਦਾ ਸੀ, ਉਹਨੂੰ ਪੁੱਛੇ ਕਿ 400 ਕਾ 500 ਉਹਦੇ ਨਾਲ ਰਕਸ਼ਕ ਹੁੰਦੇ ਸੀਗੇ, ਉਹ ਜਦੋਂ ਗੱਡੀਆਂ 'ਚ ਜਾਂਦਾ ਸੀ ਕਿਤੇ, ਉਹ ਤਾਂ ਉਹ ਨਿਕਲਦਾ ਨਹੀਂ ਸੀ ਕਿਸੇ ਪਾਸੇ ਨੂੰ, ਭੱਜਿਆ ਨਹੀਂ ਸੀ। ਫੁੱਦੂ ਗੱਲਾਂ ਊਈਂ ਬਸ ਜਿਹੜੇ ਲੋਕਾਂ ਨੂੰ ਪਤਾ ਨਹੀਂ, ਇਤਿਹਾਸ ਜਾਣੋ ਵੀਰੇ, ਇਤਿਹਾਸ ਤਾਂ ਹੀ ਪਤਾ ਲੱਗਣਾ ਆਪਾਂ ਨੂੰ, ਤਾਂ ਹੀ ਬਚਣਾ ਆਪਾਂ। ਜੇ ਇਤਿਹਾਸ ਨਹੀਂ ਪਤਾ ਆਪਾਂ ਨੂੰ ਕੁਛ ਨਹੀਂ ਪਤਾ, ਖਤਮ ਕਰ ਦੇਣਾ ਇਹਨਾਂ ਨੇ ਸਾਰਾ ਕੁਝ, ਲੁੱਟੀ ਜਾ ਰਹੇ ਨੇ ਇਹ। ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਪਹਿਲਾਂ ਤਾਂ ਜਾਣੋ, ਵਰਤ ਰੱਖਣੇ ਬੰਦ ਕਰੋ, ਆਹ ਜਠੇਰੇ ਜਠੂਰੇ ਜਿਹੜੇ ਮੜੀਆਂ ਦੀਵੇ ਲਾਉਣੇ ਬੰਦ ਕਰੋ। ਇਹ ਕੁਛ ਨਹੀਂ ਹੈਗੇ, ਇਹ ਹੈ ਹੀ ਨਹੀਂ ਚੀਜ਼ਾਂ। ਬਾਬਾ ਨਾਨਕ ਇਹਨਾਂ ਦੇ ਖਿਲਾਫਤ ਕਰਦਾ ਸੀ। ਬਾਬਾ ਨਾਨਕ ਕਹਿੰਦੇ ਕੁਰੂਕਸ਼ੇਤਰ ਗਿਆ, ਕੁਰੂਕਸ਼ੇਤਰ ਗਿਆ, ਉਹ ਉਹਨਾਂ ਨੂੰ ਸਮਝਾਉਣ ਗਏ ਸੀ ਬਾਬਾ ਨਾਨਕ। ਆਹ ਧੁੰਮੇ ਹੋਣੀ ਜਾ ਕੇ ਨਹਾਉਣ ਜਾਂਦੇ ਆ, ਬਾਬਾ ਨਾਨਕ ਜੀ ਸਮਝਾਉਣ ਗਏ ਸੀ, ਇਹ ਨਹਾਉਣ ਚਲੇ ਗਏ। ਐਡਾ ਢਿੱਡ ਲੈ ਕੇ ਪਿਆ ਵਿੱਚ, ਜਿਵੇਂ ਪਹਾੜ ਦਾ ਮਾਸ ਦਾ ਬੋਰਾ ਗਿਰਿਆ ਪਿਆ ਹੁੰਦਾ। ਬਾਕੀ ਕੋਈ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਮੈਂਟ ਕਰਕੇ ਦੱਸ ਦਿਓ, ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ।